ਤੇ ਤਰਕ ਦਿੱਤਾ ਗਿਆ ਕਿ ਪੰਜਾਬ 'ਚ ਬਹੁਤ ਜ਼ਬਰਦਸਤ ਗਰਮੀ ਹੈ, ਇਸ ਸਮੇਂ heat wave ਹੈ, ਇਸ ਕਰਕੇ ਸਵੇਰੇ 6 ਵਜੇ ਤੋਂ ਸ਼ਾਮ 7 ਵਜੇ ਤੱਕ ਵੋਟਾਂ ਪਾਉਣ ਦਾ ਸਮਾਂ ਰੱਖਿਆ ਜਾਵੇ। ਮੌਜੂਦਾ ਸਮੇਂ ਦੇ ਵਿੱਚ ਜੋ ਇਸ ਸਮੇਂ ਟਾਈਮ ਹੈ, ਉਹ ਹੈ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਤੈਅ ਕੀਤਾ ਗਿਆ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 6 ਵਜੇ ਤੱਕ। ਸਵੇਰੇ 7 ਵਜੇ ਤੋਂ ਵੋਟਾਂ ਪੈਣੀਆਂ ਸ਼ੁਰੂ ਹੋ ਜਾਣਗੀਆਂ ਔਰ ਸ਼ਾਮ 6 ਵਜੇ ਤੱਕ ਆਪਾਂ ਵੋਟ ਹੱਕ ਦਾ ਇਸਤੇਮਾਲ ਕਰ ਸਕਦੇ ਹਾਂ ਮੌਜੂਦਾ ਟਾਈਮ ਦੇ ਵਿੱਚ। ਪਰ ਪੰਜਾਬ BJP ਦੇ ਪ੍ਰਧਾਨ sunil jakhar ਨੇ ਚਿੱਠੀ ਲਿਖ ਕੇ ਮੰਗ ਕੀਤੀ ਹੈ ਕਿ ਪੰਜਾਬ 'ਚ ਬਹੁਤ ਜ਼ਬਰਦਸਤ ਗਰਮੀ ਹੈ, heat wave ਇਸ ਸਮੇਂ ਚੱਲ ਰਹੀ ਹੈ ਤੇ ਇਸ ਕਰਕੇ ਜ਼ਰੂਰੀ ਹੈ ਕਿ ਵੋਟਾਂ ਦਾ ਟਾਈਮ ਵਧਾ ਦਿੱਤਾ ਜਾਵੇ। ਇੱਕ ਤਾਂ ਸਵੇਰੇ ਘੰਟਾ ਵਧਾ ਦਿਓ ਤੇ ਇੱਕ ਸ਼ਾਮ ਨੂੰ ਘੰਟਾ ਵਧਾ ਦਿਓ ਤਾਂ ਕਿ ਲੋਕ ਆਪਣੇ ਵੋਟ ਦਾ ਇਸਤੇਮਾਲ ਕਰ ਸਕਣ ਔਰ ਗਰਮੀ ਦੀ ਵਜ੍ਹਾ ਦੇ ਨਾਲ ਕੋਈ ਰਹਿ ਨਾ ਜਾਵੇ ਆਪਣੀ ਵੋਟ ਦਾ ਇਸਤੇਮਾਲ ਕਰਨ ਤੋਂ। ਸਵੇਰੇ 6 ਵਜੇ ਜੇਕਰ ਹੁੰਦਾ, ਕਿਉਂਕਿ ਗਰਮੀਆਂ ਦੇ ਦਿਨ ਨੇ ਤਾਂ ਚਾਨਣਾ ਤਾਂ ਸਵੇਰੇ 6 ਵਜੇ ਬਿਲਕੁਲ ਹੋਇਆ ਹੁੰਦਾ ਹੈ ਔਰ ਜਿਵੇਂ ਜਿਵੇਂ 9 ਵਜੇ ਤਾਂ ਅੱਜਕੱਲ੍ਹ ਐਵੇਂ ਲੱਗਦਾ ਜਿਵੇਂ ਦੁਪਹਿਰ ਹੋ ਗਈ ਹੋਵੇ, ਇੰਨੀ ਜ਼ਬਰਦਸਤ ਧੁੱਪ ਹੁੰਦੀ ਹੈ ਤਿੱਖੀ। ਤਾਂ ਇਸ ਦਾ ਮਤਲਬ ਇਹ ਹੈ ਕਿ ਥੋੜ੍ਹਾ ਜਿਹਾ ਘਰੋਂ ਨਿਕਲਣ ਦੇ ਵਿੱਚ ਤਾਂ ਦਿੱਕਤ ਹੋਏਗੀ ਜੇ ਤੁਸੀਂ ਆਪਣੇ ਘਰ ਤੋਂ ਆਪਣੇ ਬੂਥ ਤੱਕ ਵੀ ਜਾਣਾ ਹੈ। ਆਪਣੇ ਘਰਾਂ ਦੇ ਬਹੁਤੇ ਦੂਰ ਨਹੀਂ ਹੁੰਦੇ ਹੈਗੇ ਬੂਥ, ਪਿੰਡਾਂ ਦੇ ਵਿੱਚ ਵੀ ਹੁੰਦੇ ਨੇ, ਪਰ ਫਿਰ ਵੀ ਤੁਹਾਨੂੰ ਘਰ ਤੋਂ ਬਾਹਰ ਨਿਕਲ ਕੇ ਜਾਣਾ ਹੋਏਗਾ। ਔਰ ਇਹ ਵੀ ਹੁਣ ਤੱਕ ਦੇ ਜਿਹੜੇ 5 ਗੇੜ ਹੋਏ ਨੇ ਉਹਨਾਂ ਦੇ ਵਿੱਚ ਦੇਖਿਆ ਗਿਆ ਜਿੱਥੇ ਜਿੱਥੇ ਗਰਮੀ ਜ਼ਬਰਦਸਤ ਸੀ ਤਾਂ ਉੱਥੇ ਦੁਪਹਿਰ ਦੇ ਸਮੇਂ 11 ਵਜੇ ਤੋਂ ਲੈ ਕੇ 3-4 ਵਜੇ ਤੱਕ ਬਹੁਤ ਰਫ਼ਤਾਰ ਮੱਠੀ ਪੈ ਜਾਂਦੀ ਹੈ। ਖੈਰ, ਰੁਖ ਕਰਦੇ ਹਾਂ, ਪੰਕਜ ਕਪਾਹੀ ਸਾਡੇ ਸਹਿਯੋਗੀ ਇਸ ਸਮੇਂ ਫੋਨ ਲਾਈਨ ਤੇ ਨੇ। ਪੰਕਜ, ਕੀ ਕੁਝ ਤੁਹਾਡੇ ਕੋਲ ਜਾਣਕਾਰੀ sunil jakhar ਦੇ ਵੱਲੋਂ ਜੋ ਚਿੱਠੀ ਲਿਖੀ ਗਈ ਹੈ?
ਦੇਖੋ, ਲਗਾਤਾਰ 45 ਡਿਗਰੀ ਤੋਂ ਜ਼ਿਆਦਾ ਪਾਰਾ ਜਿਹੜਾ ਇਸ ਵੇਲੇ ਪੰਜਾਬ ਦੇ ਵਿੱਚ ਨਜ਼ਰ ਆ ਰਿਹਾ ਹੈ ਔਰ ਇਸੇ ਦੇ ਮੱਦੇਨਜ਼ਰ ਜਿਹੜਾ ਦੁਪਹਿਰ 12 ਵਜੇ ਤੋਂ ਲੈ ਕੇ 4 ਵਜੇ ਤੱਕ ਦਾ ਸਮਾਂ ਹੈ, ਉਸ ਵੇਲੇ ਜਿਹੜੇ ਸਿਹਤ ਦੇ ਮਾਹਰ ਨੇ ਉਹ ਵੀ ਇਸ ਗੱਲ ਦਾ ਜ਼ਿਕਰ ਕਰ ਰਹੇ ਨੇ ਕਿ ਔਰ ਚੇਤਾਵਨੀ ਦੇ ਰਹੇ ਨੇ ਕਿ ਘਰੋਂ ਬਾਹਰ ਜਿਹੜਾ ਵਾ ਉਹ ਨਾ ਨਿਕਲਿਆ ਜਾਵੇ। ਇਸ ਦੇ ਨਾਲ ਜਿਹੜਾ ਵਾ ਕਈ ਸਾਰੇ ਜਿਹੜੇ ਲੋਕ ਬਿਮਾਰ ਹੋ ਸਕਦੇ ਨੇ, ਬਜ਼ੁਰਗ ਬਿਮਾਰ ਹੋ ਸਕਦੇ ਨੇ। ਤਾਂ ਇਸੇ ਵਜ੍ਹਾ ਕਰਕੇ ਹੁਣ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ sunil jakhar ਦੇ ਵੱਲੋਂ ਇੱਕ ਬੇਨਤੀ ਪੱਤਰ ਕੀਤਾ ਗਿਆ, ਇੱਕ ਚਿੱਠੀ ਜਿਹੜੀ ਉਹ ਲਿਖੀ ਗਈ, ਉਹ ਨਿਵੇਦਨ ਕੀਤਾ ਗਿਆ ਹੈ ਕਿ ਜਿਹੜਾ ਇਲੈਕਸ਼ਨ ਹੋਣਾ ਹੈ 1 ਜੂਨ ਨੂੰ, ਉਸ ਵੇਲੇ 45 ਡਿਗਰੀ ਦੇ ਆਸ-ਪਾਸ ਪਾਰਾ ਜਿਹੜਾ ਵਾ ਪੰਜਾਬ ਦੇ ਵਿੱਚ ਰਹੇਗਾ। ਤਾਂ ਇਸ ਵਾਰ ਜਿਹੜਾ ਕਰਕੇ ਜਿਹੜਾ ਟਾਈਮਿੰਗ ਹੈ VOTING ਦੀ, ਉਸ ਦੇ ਵਿੱਚ ਇਜ਼ਾਫਾ ਕੀਤਾ ਜਾਵੇ। ਸਵੇਰੇ 8 ਵਜੇ ਦੀ ਬਜਾਏ ਸਵੇਰੇ 6 ਵਜੇ VOTING ਪ੍ਰਕਿਰਿਆ ਜਿਹੜੀ ਉਹ ਸ਼ੁਰੂ ਕੀਤੀ ਜਾਵੇ ਔਰ ਸ਼ਾਮੀ ਕਿਉਂਕਿ 5 ਵਜੇ ਤੱਕ VOTING ਪ੍ਰਕਿਰਿਆ ਹੁੰਦੀ ਹੈ ਔਰ 1 ਘੰਟਾ ਐਕਸਟਰਾ ਦਿੱਤਾ ਜਾਂਦਾ ਜੇਕਰ ਕੋਈ ਬੂਥ ਤੱਕ ਪਹੁੰਚ ਗਿਆ ਤਾਂ ਉਸ ਦੀ ਐਂਟਰੀ ਹੋ ਗਈ ਹੈ ਤਾਂ ਉਸ ਨੂੰ ਵੋਟ ਪਾਉਣ ਦਾ ਅਧਿਕਾਰ ਹੁੰਦਾ, 6 ਵਜੇ ਤੱਕ ਦਾ ਹੁੰਦਾ ਮੋਸਟਲੀ ਸਮਾਂ, ਤਾਂ ਉਸ ਨੂੰ ਵੀ 7 ਵਜੇ ਤੱਕ ਦਾ ਜਿਹੜਾ ਸਮਾਂ ਕਰਨ ਦੀ ਮੰਗ ਜਿਹੜੀ ਉਹ ਕੀਤੀ ਗਈ ਹੈ। ਹੁਣ ਇਲੈਕਸ਼ਨ ਕਮਿਸ਼ਨ ਇਸ ਬਾਬਤ ਕੋਈ ਫੈਸਲਾ ਲੈਂਦਾ ਹੈ, ਤਬਦੀਲੀ ਕਰਦਾ ਹੈ, ਇਹ ਦੇਖਣ ਵਾਲੀ ਗੱਲ ਹੋਏਗੀ। ਲੇਕਿਨ ਭਾਜਪਾ ਦੇ ਜਿਹੜੇ ਪ੍ਰਦੇਸ਼ ਦੇ ਪ੍ਰਧਾਨ ਨੇ sunil jakhar, ਉਹਨਾਂ ਦੇ ਵੱਲੋਂ ਬੇਨਤੀ ਜ਼ਰੂਰ ਜਿਹੜੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਕੀਤੀ ਗਈ ਹੈ।
ਸ਼ੁਕਰੀਆ ਪੰਕਜ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਇਲੈਕਸ਼ਨ ਕਮਿਸ਼ਨ ਦੇ ਵੱਲੋਂ ਹੁਣ ਕੀ ਕਿਹਾ ਜਾਂਦਾ ਹੈ, ਇਸ ਦੇ ਉੱਤੇ ਕਿੰਨਾ ਗੌਰ ਕੀਤਾ ਜਾਂਦਾ ਹੈ ਔਰ ਕੀ ਵਾਕਈ ਇਹ ਪੋਸੀਬਲ ਹੈ, ਕਿਉਂਕਿ ਸਿਰਫ ਇੱਕ ਇੱਕ ਘੰਟਾ ਵਧਾਉਣ ਦੀ ਗੱਲ ਨਹੀਂ ਹੈ, ਬਲਕਿ ਜਿਹੜਾ ਉੱਥੇ ਚੋਣ ਅਮਲਾ ਪਹੁੰਚਿਆ ਹੁੰਦਾ ਹੈ, ਜਿਨ੍ਹਾਂ ਨੇ VOTING process ਨੂੰ ਪੂਰਾ ਕੰਪਲੀਟ ਕਰਵਾਉਣਾ ਹੁੰਦਾ ਹੈ, ਉਹਨਾਂ ਦੇ ਲਈ ਵੀ ਇੱਕ ਵੱਡਾ ਚੈਲੰਜ ਹੋ ਜਾਏਗਾ ਕਿ ਉਹ ਸਵੇਰੇ 6 ਵਜੇ ਤੋਂ ਬੈਠ ਜਾਣ ਉੱਥੇ ਵੋਟਾਂ ਪਾਉਣ ਦੇ ਲਈ ਤੇ ਸ਼ਾਮ ਨੂੰ 7 ਵਜੇ ਤੱਕ ਬੈਠੇ ਰਹਿਣ ਕਰੀਬ ਕਰੀਬ 13 ਘੰਟੇ ਦੇ ਲਈ। ਤਾਂ ਉਹ ਵੀ ਇਲੈਕਸ਼ਨ ਕਮਿਸ਼ਨ ਨੇ ਦੇਖਣਾ ਹੁੰਦਾ ਕਿ ਜਿਹੜੇ ਉੱਥੇ ਸਕੂਲ ਦੇ ਟੀਚਰ ਲੱਗ ਰਹੇ ਨੇ ਜਾਂ ਹੋਰ ਵੱਖ-ਵੱਖ ਡਿਪਾਰਟਮੈਂਟਸ ਦੇ ਜਿਹੜੇ ਨੁਮਾਇੰਦਿਆਂ ਨੂੰ, ਖਾਸ ਤੌਰ ਤੇ ਮਹਿਲਾਵਾਂ ਨੂੰ ਡਿਊਟੀ ਦਿੱਤੀ ਜਾਂਦੀ ਹੈ ਕਿ ਤੁਸੀਂ ਜਿਹੜਾ ਇਲੈਕਸ਼ਨ ਦਾ ਪੂਰਾ ਕੰਮ ਹੈ ਉਸ ਨੂੰ ਨੇਪਰੇ ਚੜਵਾਓ, ਤਾਂ ਉਹਨਾਂ ਦੇ ਲਈ ਇੱਕ ਲਾਜ਼ਮੀ ਤੌਰ ਤੇ ਚੈਲੰਜ ਹੁੰਦਾ ਹੈ। ਤਾਂ ਉਸ ਨੂੰ ਹੁਣ ਕਿਵੇਂ ਹੈਂਡਲ ਕੀਤਾ ਜਾਂਦਾ ਹੈ ਕਿ ਵਾਕਈ 2 ਘੰਟੇ ਵਧਾਏ ਜਾਂਦੇ ਨੇ ਜਾਂ ਨਹੀਂ, ਜਾਂ ਕੋਈ 1 ਘੰਟੇ ਦੀ ਰਿਆਇਤ ਦਿੱਤੀ ਜਾਂਦੀ ਹੈ ਜਾਂ ਅੱਧਾ ਅੱਧਾ ਘੰਟਾ ਸਵੇਰੇ ਸ਼ਾਮ ਵਧਾ ਦਿੱਤਾ ਜਾਂਦਾ ਹੈ ਜਾਂ ਬਿਲਕੁਲ ਸੇਮ ਪਹਿਲਾਂ ਦੀ ਤਰ੍ਹਾਂ ਰੱਖਿਆ ਜਾਂਦਾ ਹੈ, ਉਹ ਜਲਦੀ ਪਤਾ ਲੱਗੇ।